ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਅੱਜ ਆਪਾਂ ਬੈਠੇ ਆਂ ਸ਼ੰਭੂ ਬਾਰਡਰ ਤੇ ਧਰਨੇ ਤੇ। ਹਾਂਜੀ। ਤੇ ਨਾਲ ਆਪਣੇ ਸਿਆਣੇ ਬਜ਼ੁਰਗ ਬੈਠੇ ਨੇ। ਹਾਂਜੀ। ਤੇ ਕੋਈ ਚੰਗੀਆਂ ਚੰਗੀਆਂ ਆਪਾਂ ਅੱਜ ਗੱਲਾਂ ਇਹਨਾਂ ਕੋਲੋਂ ਸੁਣਦੇ ਆਂ ਤੇ ਸਾਰਿਆਂ ਨੂੰ ਤੁਹਾਨੂੰ ਵੀ ਦਿਖਾਉਣੇ ਆਂ। ਤੇ ਬਾਪੂ ਜੀ, ਸਾਨੂੰ ਪਹਿਲਾਂ ਤਾਂ ਜਿਹੜੀ ਉਸ ਦਿਨ ਗੱਲ ਸੁਣਾਈ ਸੀ ਆਪਣੀ ਪ੍ਰਸ਼ਾਦ ਵਾਲੀ, ਹਾਂਜੀ। ਤੇ ਉਹ ਡਿਟੇਲ ਨਾਲ ਸਮਝਾਓ ਤਾਂ ਕਿ ਕੋਈ ਹੋਰ ਵੀ ਸੁਣੇ।
ਠੀਕ ਹੈ।
ਤੇ ਕਿਸ ਤਰ੍ਹਾਂ ਛਕਣਾ ਛਕਾਉਣਾ, ਵੰਡ ਕੇ ਚੀਜ਼ ਖਾਣੀ, ਹਾਂ, ਤੇ ਜਾਂ ਨਹੀਂ ਖਾਣੀ, ਉਹ ਹਿਸਾਬ ਨਾਲ ਹੁਣ ਤੁਸੀਂ ਦੱਸੋ ਜੀ ਅੱਜ।
ਹਾਂ, ਉਹ ਇਸ ਤਰ੍ਹਾਂ ਕਹਾਣੀ ਸੀ।
ਹਾਂਜੀ।
ਕਿ ਕਿਸੇ ਬੰਦੇ ਕੋਲੋਂ ਕਤਲ ਹੋ ਗਿਆ।
ਅੱਛਾ ਜੀ।
ਉਹ ਬੰਦੇ ਕੋਠੀ ਲੱਗ ਗਏ।
ਕੋਠੀ ਲੱਗ ਗਈ ਜੀ।
ਉਹਨਾਂ ਨੇ ਆ ਕੇ ਬਾਬਾ ਨੰਦ ਸਿੰਘ ਨੂੰ, ਹਾਂਜੀ, ਫਰਿਆਦ ਕੀਤੀ ਵੀ ਬਾਬਾ ਜੀ, ਸਾਡੀ ਕੋਠੀ ਟੁੱਟ ਜੇ ਤੇ ਅਸੀਂ ਦੇਸੀ ਘਿਓ ਦਾ ਦੇਗ, ਹਾਂਜੀ, ਕੜਾਹ ਵੱਡਾ ਭਰ ਕੇ, ਹਾਂਜੀ, ਉਹ ਵੰਡਾਂਗੇ।
ਪ੍ਰਸ਼ਾਦ ਵੰਡਾਂਗੇ ਜੀ।
ਪ੍ਰਸ਼ਾਦ ਵੰਡਾਂਗੇ।
ਹਾਂਜੀ।
ਚਲੋ, ਉਹ ਮਾਲਕ ਕਰਨੀ ਵਾਲੇ ਸੀ, ਉਹਨਾਂ ਦੀ ਕੋਠੀ ਟੁੱਟ ਗਈ।
ਠੀਕ ਹੈ ਜੀ।
ਜਦੋਂ ਟੁੱਟ ਗਈ ਕੋਠੀ ਤੇ ਉਹ ਪ੍ਰਸ਼ਾਦ ਬਣਾ ਕੇ ਟਰਾਲੀ ਤੇ ਲੱਦ ਕੇ ਲਿਆਏ।
ਹਾਂਜੀ।
ਤੇ ਲਿਆ ਕੇ ਮਹਾਂਪੁਰਸ਼ਾਂ ਨੂੰ ਕਿਹਾ ਵੀ ਬਾਬਾ ਜੀ, ਸਾਡੀ ਕੋਠੀ ਟੁੱਟ ਗਈ ਹੈ, ਤੁਹਾਡੀ ਕਿਰਪਾ ਹੋ ਗਈ ਹੈ।
ਹਾਂਜੀ।
ਤੇ ਅਸੀਂ ਉਹ ਪ੍ਰਸ਼ਾਦ ਜਿਹੜਾ ਸੁੱਖਿਆ ਸੀ ਉਹ ਲੈ ਕੇ ਆਏ ਆਂ।
ਹਾਂਜੀ।
ਤੇ ਉਹ ਵੰਡਣਾ ਹੈ। ਆਂਹਦਾ ਕੋਈ ਬਾਤ ਨਹੀਂ।
ਠੀਕ।
ਉਹਨੇ ਆਪਦੇ ਚੇਲੇ ਬੇਲੇ ਸੱਦੇ।
ਹਾਂਜੀ।
ਉਹਨਾਂ ਨੂੰ ਉਹਨੇ ਕਿਹਾ ਵੀ ਆਹ ਪ੍ਰਸ਼ਾਦ ਲੈ ਜਾਓ।
ਹਾਂਜੀ।
ਇਹ ਪ੍ਰਸ਼ਾਦ ਵੇਖ ਲਓ ਵੀ ਇਹ ਕਿਸ ਤਰ੍ਹਾਂ ਦਾ ਬਣਿਆ, ਘਿਓ ਉੱਤੇ ਤਰਦਾ ਪਿਆ, ਬਦਾਮ ਵਾਧੂ ਨੇ, ਕਾਜੂ ਵਾਧੂ ਨੇ।
ਯਾਨੀ ਕਿ ਚੰਗਾ ਰਾਸ਼ਨ ਪਾਣੀ ਉਹਨਾਂ ਪਾ ਕੇ।
ਟਰਾਲੀ ਦੇ ਵਿੱਚੋਂ ਰੱਖੇ ਦੀ 1.5-2 ਕਿਲੋਮੀਟਰ ਤੱਕ ਵਾਸ਼ਨਾ ਚਾਰ ਚੁਫੇਰੇ ਜਾਂਦੀ ਹੈ ਵੀ ਬਣੀ ਹੈ।
ਇੰਨਾ ਜ਼ਬਰਦਸਤ ਬਣਾਇਆ।
ਉਹੀ ਜਿਹੜਾ ਵੇਖ ਕੇ ਵੀ ਆਖੇ ਵੀ ਮੈਂ ਖਾ ਹੀ ਜਾਵਾਂ।
ਖਾ ਹੀ ਜਾਵਾਂ।
ਹਾਂ, ਜਿਹੜਾ ਤੇ ਕਈ ਮਿਹਰ ਸਿੰਘ ਵਰਗੇ ਹੀ ਹੁੰਦੇ ਨੇ ਕਿ ਜੀ ਕਰ ਹੀ ਪੈਂਦਾ ਵੇਖ ਕੇ ਕਿ ਬਸ ਇਹਦੇ ਵਿੱਚ ਹੁਣ ਦੋ ਤੁਪਕੇ ਅਸੀਂ ਛਕ ਲਈਏ।
ਮੇਰੇ ਵਰਗਾ ਵੀ ਸੇਵਾਦਾਰ ਵਿੱਚ।
ਹਾਂਜੀ।
ਉਹਨਾਂ ਨੂੰ ਆਰਡਰ ਕਰਤਾ ਵੀ ਘੱਟੋ ਘੱਟ 12 ਤੋਂ 15 ਫੁੱਟ ਡੂੰਘਾ ਟੋਇਆ ਪੱਟ ਕੇ ਉਹਨੂੰ ਮਿੱਟੀ 'ਚ ਨੱਪ ਦਿਓ।
ਚੰਗਾ ਟੋਇਆ ਕੱਢ ਕੇ। ਹਾਂਜੀ।
ਤੇ ਖਾਣਾ ਨਹੀਂ ਕਿਸੇ ਨੇ।
ਹਾਂਜੀ।
ਮੇਰੇ ਵਰਗੇ ਚਾਰ ਜਿਹੜੇ ਸੀ ਨਾਲ ਬੰਸੇ ਵਰਗੇ ਲੈ ਗਿਆ ਨਾਲ।
ਅੱਛਾ ਜੀ।
ਬਾਹੂ ਪਰ ਪੱਤਣ ਵਾਲਿਆਂ ਨੂੰ ਨੇ ਕਿਹਾ, ਏਡਾ ਪ੍ਰਸ਼ਾਦ ਬਣਿਆ ਤੇ ਮਿੱਟੀ 'ਚ ਨੱਪਣਾ ਹੈ।
ਹਾਂ, ਇੰਨਾ ਵਧੀਆ ਸਵਾਦ।
ਹਾਂ, ਉਹ ਇੱਕ ਜਣਾ ਆਂਹਦਾ ਮੈਨੂੰ ਤਾਂ ਦਿਓ ਖਾਈਏ।
ਉਹ ਮਿਹਰ ਸਿੰਘ ਵਰਗਾ ਹੋਣਾ।
ਉਹ ਇਹਦੇ ਵਰਗਾ।
ਜੀ ਕਰ ਪਿਆ ਹੋਣਾ ਵੇਖ ਕੇ ਜਦੋਂ ਕਾਜੂ ਬਦਾਮ
ਪਾਣੀ ਆਉਂਦਾ ਹੋਊਗਾ ਮੂੰਹ 'ਚੋਂ ਉਦੋਂ।
ਹਰ ਇੱਕ ਦੇ ਮੂੰਹ 'ਚ ਪਾਣੀ ਆ ਜਾਂਦਾ।
ਹਾਂਜੀ।
ਉਹ ਨੱਪ ਕੇ ਨੱਪਿਆ, ਇੱਕ ਨੇ ਖਾ ਲਿਆ।
ਹਾਂਜੀ।
ਜਦੋਂ ਨੱਪ ਕੇ ਆਏ ਤੇ ਮਹਾਂਪੁਰਸ਼ਾਂ ਨੇ ਪੁੱਛਿਆ, ਕਿਉਂ ਵੀ ਸਿੰਘੋ, ਨੱਪ ਆਏ ਜੇ?
ਹਾਂਜੀ।
ਹਾਂ ਜੀ, ਨੱਪ ਆਏ। ਖਾਧਾ ਤਾਂ ਨਹੀਂ ਕਿਸੇ ਨੇ? ਚੁੱਪ।
ਜਿਹਨੇ ਖਾਧਾ ਉਹਨੇ ਨਾਂ ਨਾ ਲਿਆ।
ਉਹ ਤਾਂ ਜਾਣੀ ਜਾਣ ਹੈ।
ਹਾਂਜੀ।
ਬਾਬਾ ਮਾਲਕ ਬਾਬਾ ਨੰਦ ਸਿੰਘ ਤਾਂ ਜਾਣੀ ਜਾਣ ਸੀ।
ਉਹ ਸਮਝ ਗਏ ਰਮਜ਼।
ਉਹਨਾਂ ਨੇ ਸਮਝ ਲਿਆ, ਉਹਨੇ ਆਖਿਆ ਨਾਲ ਦੀ ਨਾਲ ਉਹਨੇ ਕਹਿੰਦਾ ਜਿਹਨੇ ਖਾਧਾ ਹੈ ਨਾ, ਉਹਨੇ ਕੋਠੀ ਲੱਗਣਾ ਹੈ।
ਅੱਛਾ, ਬਾਬਾ ਜੀ ਨੇ ਆਖਿਆ ਜੀ।
ਬਾਬਾ ਜੀ ਨੇ ਆਖਿਆ, ਨਹੀਂ ਤੇ ਜੇ ਵੰਡਣਾ ਹੁੰਦਾ ਤੇ ਮੈਂ ਇੱਥੇ ਮੈਂ ਨਹੀਂ ਸੀ ਵੰਡ ਸਕਦਾ?
ਸਾਰੀ ਸੰਗਤ ਨੂੰ ਵੰਡ ਸਕਦਾ।
ਇੱਥੇ ਵੰਡ ਸਕਦਾ ਸੀ। ਖਾਣ ਨੂੰ ਤਾਂ ਸਾਰੇ ਖਾ ਹੀ ਜਾਣਾ ਹੈ। ਪਰ ਮੈਂ ਜਿਸ ਬਿਮਾਰੀ ਨੂੰ ਬਿਲੇ ਲਾਉਣ ਵਾਸਤੇ ਕੀਤਾ ਹੈ ਤੇ ਉਹ ਮੈਂ ਵੰਡਣਾ ਥੋੜ੍ਹਾ ਸੀ।
ਹਾਂਜੀ।
ਹੁਣ ਤੁਸੀਂ ਆਪਦਾ ਹਿਸਾਬ ਲਾ ਲਓ ਵੀ ਜਿਹਨੇ ਖਾਧਾ ਹੈ, ਉਹਨੇ ਕੋਠੀ ਲੱਗਣਾ ਹੈ, ਭਾਵੇਂ ਅੱਜ ਲੱਗ ਜੇ, ਭਾਵੇਂ 2 ਸਾਲਾਂ ਨੂੰ ਲੱਗ ਜੇ, ਭਾਵੇਂ 100 ਨੂੰ ਲੱਗ ਜੇ।
ਹਾਂਜੀ।
ਲੱਗੇਗਾ ਕੋਠੀ।
ਲੱਗੇਗਾ ਕੋਠੀ ਜ਼ਰੂਰ।
ਆਹੋ, ਕੋਠੀ ਉਹ ਲੱਗ ਗਿਆ ਕੋਠੀ ਫਿਰ ਮੁੜ ਕੇ।
ਅੱਛਾ, ਫਿਰ ਉਹ ਕੋਠੀ ਲੱਗ ਗਿਆ ਜੀ।
ਲੱਗ ਗਿਆ। ਉਹ ਆਰਡਰ ਸੀ ਮਹਾਂਪੁਰਸ਼ਾਂ ਦਾ, ਹਾਂਜੀ। ਬਚਨ ਛੱਡੇ ਹੋਏ ਨੇ।
ਤੇ ਉਹਨਾਂ ਵਿੱਚੋਂ ਇੱਕ ਮਿਹਰ ਸਿੰਘ ਵਰਗਾ ਸੀ ਤੇ ਉਹਨੇ ਛਕ ਲਿਆ।
ਉਹਨੇ ਛਕ ਲਿਆ ਤੇ ਉਹਨੂੰ ਫਿਰ ਕੋਠੀ ਲੱਗਣੀ।
ਹਾਂ, ਇਹ ਮਿਹਰ ਸਿੰਘ ਇਹ ਹੁੰਦਾ ਕਿ ਜਿਹੜੇ ਸੰਤ ਜਾਨੀ ਜਾਨ ਹੁੰਦੇ ਨੇ, ਉਹਨਾਂ ਨੂੰ ਪਤਾ ਆਹ ਕਾਰਾ ਹੋਣਾ ਹੈ।
ਹੋਣਾ ਹੈ।
ਹੋਣਾ, ਇਹ ਤੇ ਹੈ ਜੀ।
ਤੇ ਜਦੋਂ ਵਿੱਚੋਂ ਕਿਸੇ ਨੇ ਛਕ ਲਿਆ ਤੇ ਉਹਨਾਂ ਨੂੰ ਤਾਂ ਹਰ ਇੱਕ ਪਾਸੇ ਜਿਵੇਂ ਨਿਗਾਹ ਘੁਮਾ ਕੇ ਉਹਨਾਂ
ਸਾਡੇ ਤਲਵੰਡੀ ਮਹਾਂਪੁਰਸ਼
ਤਾਂ ਇਹ ਆਪਾਂ ਆਹਨੇ ਆਂ ਵੀ ਜੇ ਕੋਈ ਪ੍ਰਸ਼ਾਦ ਪਤਾ ਨਹੀਂ ਕਿਹੜੀ ਸੁਖਣਾ ਹੁੰਦਾ ਹੈ।
ਸੁਖਣਾ ਇਹ ਨਹੀਂ ਖਾਣਾ
ਉਹ ਆਪਾਂ ਨੂੰ ਖਾਣਾ ਨਹੀਂ ਚਾਹੀਦਾ, ਇੰਨਾ ਲਾਲਚ ਨਹੀਂ ਕਰਨਾ ਚਾਹੀਦਾ।
ਲਾਲਚ ਨਹੀਂ ਕਰਨਾ, ਜਿੰਨਾ ਮਹਾਰਾਜ ਵੱਲੋਂ ਆਪਾਂ ਨੂੰ ਪ੍ਰਸ਼ਾਦ ਮਿਲਦਾ ਨਾ, ਇੰਨਾ ਮਿਲਦਾ ਤਾਂ ਉਹਨੂੰ ਇੰਨਾ ਹੀ ਲਵੋ। ਇਹ ਨਾ ਆਖੋ ਕਿ ਬਾਬਾ ਜੀ ਸਾਨੂੰ ਹੋਰ ਦਿਓ ਗੱਫਾ।
ਨਹੀਂ, ਘੱਟ ਕਰੋ।
ਹਾਂਜੀ।
ਉਹਨੂੰ ਕਹੋ ਵੀ ਥੋੜਾ ਘੱਟ ਕਰ ਦਿਓ।
ਹਾਂਜੀ।
ਵੀ ਜੇ ਕਿਸੇ ਦੀ ਸੁਖਣਾ ਆਉਂਦੀ ਵੀ ਹੈ ਤੇ ਉਹ
ਸਾਰੇ ਪਾਸੇ ਵੰਡਿਆ ਜਾਵੇ ਤੇ ਅਗਲੇ ਦੀ ਸੁਖਣਾ ਵੀ ਲਹਿ ਜੇ ਤੇ ਦੁੱਖ ਜਿਹੜਾ ਜਦੋਂ ਸਾਰੇ ਪਾਸੇ ਵੰਡਿਆ ਜਾਂਦਾ ਜੀ।
ਸਾਡੇ ਤਲਵੰਡੀ ਭਾਈ ਮਹਾਂਪੁਰਸ਼ ਹੁੰਦੇ ਸੀ ਬਾਬੇ ਬੋਰੇ ਵਾਲੇ।
ਹਾਂਜੀ।
ਬਹੁਤ ਕਰਨੀ ਵਾਲੇ ਸੀ।
ਹਾਂਜੀ।
ਇੱਥੋਂ ਤੱਕ ਸੀ ਕਿ ਵੀ ਉਹਨਾਂ ਨੂੰ ਜਾ ਕੇ ਸੰਗਤ ਨੇ ਰਲ ਕੇ ਕਹਿ ਦੇਣਾ, "ਬਾਬਾ ਜੀ, ਗਰਮੀ ਬੜੀ ਹੈ ਤੇ ਮੀਂਹ ਮੂੰਹ ਨਹੀਂ ਆਉਂਦਾ ਪਿਆ।"
ਠੀਕ ਹੈ ਜੀ।
ਭਗਤੋ, ਪੈ ਜੂਗਾ ਮੀਂਹ। ਸੁੱਕੇ ਅੰਬਰੀਂ ਮੀਂਹ ਪੈ ਜਾਂਦਾ ਸੀ।
ਅੱਛਾ ਜੀ।
ਉਹਨੇ ਕਥਾ ਕਰਨੀ ਹੈ ਸਿਵਿਆਂ ਦੇ ਵਿੱਚ।
ਹਾਂਜੀ।
ਸਿਵਿਆਂ ਜਾ ਕੇ।
ਹਾਂਜੀ। ਤੜਕੇ 2-2:30 ਵਜੇ ਤੋਂ ਲੈ ਕੇ ਕਥਾ ਕਰਨੀ ਹੈ ਸਵੇਰੇ 6 ਵਜੇ ਤੱਕ।
ਹਾਂਜੀ।
ਸੰਗਤ ਬੜੀ ਜਾਂਦੀ, ਜਦ ਕੀ ਪਹਿਲਾਂ ਤਾਂ ਕੋਈ ਨਹੀਂ ਜਾਂਦੀ, ਜਿੱਦੇ ਭੋਗ ਪੈਣਾ ਸੀ ਨਾ, ਹਾਂਜੀ। ਉਦਣ ਜਵਾਕ ਜੱਲਾ ਬੜਾ, ਉਹ ਫਿਰ ਮੁੜ ਕੇ ਪਤਾ ਕੀ ਆਂਹਦਾ, ਹਾਂਜੀ। ਇਹ ਸਾਰੇ ਦੇਗ ਖਾਣ ਵਾਲੇ ਆ। ਅੱਜ ਜਿਹੜੇ ਆਏ ਨਾ, ਕਥਾ ਸੁਣਨ ਵਾਲੇ ਨਹੀਂ ਆਏ, ਦੇਗ ਖਾਣ ਵਾਲੇ ਆਏ।
ਸਾਰੇ ਦੇਗ ਦੇਗ ਖਾਣ ਵਾਲੇ। ਭੋਗ ਤੇ ਪਤਾ ਸਾਰਿਆਂ ਨੂੰ।
ਪਰ ਦੇਗ ਉਹਦੀ, ਦੂਜਾ ਛਾਂਦਾ ਕੋਈ ਲੈਂਦਾ ਨਹੀਂ ਸੀ।
ਠੀਕ ਹੈ ਜੀ।
7 ਫੁੱਟ ਉਹਦਾ ਕੱਦ ਸੀ ਤੇ ਦੋ ਹੱਥਾਂ ਨਾਲ ਛਾਂਦਾ ਦੇਣਾ ਹੈ।
ਹਾਂਜੀ।
ਮੁੱਕਦਾ ਹੀ ਨਹੀਂ। ਫਿਰ ਉਹਨੇ ਜੇ ਕਿਤੇ ਜੱਗ ਕਰਨਾ ਹੈ, ਸਵੇਰ ਤੋਂ ਲੈ ਕੇ ਤੇ ਸ਼ਾਮ ਦੇ 6-7 ਵਜੇ ਤੱਕ ਜੱਗ ਚੱਲੀ ਜਾਣਾ ਹੈ।
ਹਾਂਜੀ। ਹਾਂਜੀ।
ਬਹੁਤ ਕਰਨੀ ਵਾਲੇ ਸੀ ਮਹਾਂਪੁਰਸ਼।
ਸੰਤ ਮਹਾਂਪੁਰਸ਼ ਜਿਹੜੇ ਫਿਰ।
ਜਿੱਦਣ ਉਹ ਸਮਾਏ ਸੀ, ਉਸ ਦਿਨ ਹਰਿਦੁਆਰ ਜਦੋਂ ਲੈ ਕੇ ਗਏ ਨਾ ਗੰਗਾ ਤੇ, ਇੱਥੇ ਕੋਈ ਰਾਹ 'ਚ ਬੈਰੀਅਰ ਪੈਂਦਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਿੰਨੀਆਂ ਗੱਡੀਆਂ ਸੀ, ਉਹਨਾਂ ਗੱਡੀਆਂ ਦਾ ਟੈਕਸ ਇੱਕ ਕੰਪਨੀ ਨੇ ਤਾਰਿਆ, ਮਹਾਜਨਾਂ ਦੀ ਕੰਪਨੀ ਸੀ ਕੋਈ।
ਅੱਛਾ ਜੀ, ਜਿੰਨੀਆਂ ਗੱਡੀਆਂ ਆ, ਕਾਫਲਾ ਵੀ ਚੰਗਾ ਵੱਡਾ ਗਿਆ।
ਕਾਫਲਾ ਬੜਾ ਤਕੜਾ ਕਾਫਲਾ, ਹੋ ਸਕਦਾ 1000-1500 ਗੱਡੀ ਹੋਵੇ ਮਗਰ ਉਹਦੇ।
ਠੀਕ ਹੈ ਜੀ।
ਤੇ ਉਹਨਾਂ ਨੇ ਟੈਕਸ ਤਾਰਿਆ ਉੱਥੋਂ ਟੋਲ ਪਲਾਜ਼ੇ ਦਾ।
ਇਹ ਉਹ ਕਰਨੇ ਵਾਲੇ ਹੁੰਦੇ ਨੇ ਜਿਨ੍ਹਾਂ ਸੇਵਾ ਕੀਤੀ ਹੁੰਦੀ।
ਜਿਨ੍ਹਾਂ ਕਮਾਈ ਕੀਤੀ ਹੁੰਦੀ।
ਹਾਂਜੀ।
ਇਸ ਤਰ੍ਹਾਂ ਦਾ ਹੀ ਕਾਰਾ ਸੀ। ਦਾਰਾਪੁਰ ਪਿੰਡ ਸੁਣਿਆ ਹੋਣਾ ਨੇੜੇ ਤੁਸੀਂ, ਉੱਥੇ ਮੋਗਾ ਰੋਡ ਤੇ ਆ, ਤਲਵੰਡੀ ਭਾਈ ਤੋਂ।
ਹਾਂਜੀ, ਠੀਕ ਹੈ ਜੀ।
ਉੱਥੇ ਇੱਕ ਘਰੇ ਇੰਨਾ ਪਹਿਰਾ ਸੀ ਭੂਤਾਂ ਦਾ।
ਠੀਕ ਹੈ ਜੀ।
ਕਿ ਬਾਬੇ ਬੋਰੇ ਵਾਲੇ ਨੇ ਅਖੰਡ ਪਾਠ ਰੱਖਿਆ, ਉਹ ਅਖੰਡ ਪਾਠ ਰੱਖਦਾ ਸੀ ਭਗਵਤਾਂ ਦਾ।
ਅੱਛਾ ਜੀ।
ਤੇ ਭਗਵਤਾਂ ਦਾ ਪਾਠ ਕਰਾਉਣਾ ਤੇ ਜਿਹੜੇ ਗਿਆਨੀ ਪੜ੍ਹਦੇ ਸੀ ਨਾ, ਭੂਤਾਂ ਤੋਂ ਡਰਦੇ ਛੱਡ ਕੇ ਭੱਜ ਗਏ।
ਅੱਛਾ ਜੀ, ਛੱਡ ਕੇ ਭੱਜ ਗਏ।
ਮਹਾਰਾਜ ਦੇ ਛੱਡ ਕੇ ਭੱਜ ਗਏ। ਬਾਬੇ ਆਏ, "ਕੀ ਗੱਲ ਬਈ?" ਆਂਹਦੇ, "ਸਾਨੂੰ ਭੂਤਾਂ ਡਰਾਉਂਦੀਆਂ।" ਉਹਨੇ ਆਪਦੀ ਖੂੰਡੀ ਬੂਹੇ 'ਚ ਗੱਡਤੀ। ਆਂਹਦਾ, "ਤੁਸੀਂ ਪੜ੍ਹੀ ਜਾਣਾ, ਇਦੂੰ ਗਾਂਹ ਨਹੀਂ ਭੂਤ ਤੁਹਾਨੂੰ ਕੋਈ ਆਂਹਦੀ। ਤੁਸੀਂ ਪੜ੍ਹੀ ਜਾਣਾ।" ਉਹਨਾਂ ਦੇ ਘਰੇ ਕਿੱਕਰਾਂ ਬੜੀਆਂ, ਦਰਖਤ ਬੜੇ ਸੰਘਣੇ।
ਅੱਛਾ ਜੀ।
ਉਹਨਾਂ ਨੂੰ ਆਂਹਦਾ ਵੀ ਐਂ ਕਰੋ, ਜਿੰਨੇ ਦਰਖਤ ਸਾਰੇ ਨਾ ਸਾਰੇ ਲੁੰਡ ਕਰ ਦਿਓ।
ਠੀਕ।
ਛਾਂਗ ਦਿਓ ਸਾਰਿਆਂ ਨੂੰ। ਉਹ ਭੂਤਾਂ ਇੱਥੇ ਆ ਕੇ ਪਾਠ ਸੁਣਦੀਆਂ।
ਉਹ ਚੀਜ਼ ਉਹਨਾਂ ਨੇ ਇੱਥੋਂ ਤੱਕ ਉਹਨਾਂ ਦੇ ਘਰੇ ਹੋ ਜਾਂਦਾ ਸੀ ਵੀ ਆਟਾ ਗੁੰਨ੍ਹਣਾ ਤੇ ਗੰਦ ਵਿੱਚ ਆ ਜਾਣਾ। ਹਾਂਜੀ। ਬਾਹਰ ਮੱਕੀ ਸੀ ਤੇ ਉਹਨੂੰ ਅੱਗ ਲੱਗ ਜਾਣੀ, ਤੂੜੀ ਤੇ ਤੂੜੀ ਤੇ ਅੱਗ ਲੱਗ ਜਾਣੀ। ਬੜਾ ਹੀ ਔਖਾ ਸੀ ਪਰਿਵਾਰ ਉਹ। ਪਰ ਉਹਨੇ ਆਖਿਆ ਵੀ ਪਾਠ ਧਰਾਉਣਾ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੱਗ ਕਰਨਾ ਪੈਣਾ ਹੈ। ਹਾਂਜੀ। ਇਹ ਨਹੀਂ ਵੀ ਆਪਣਾ ਦੇਗ ਬਣਾ ਲਈ 2 ਕਿਲੋਆਂ ਦੀ, ਹਾਂਜੀ, ਇਹ ਆਪਾਂ ਪਰੋਪਰ ਵੰਡਤੀ, ਇਹ ਨਹੀਂ ਗੱਲ ਹੋਣੀ। ਤੁਹਾਡੇ ਲੱਗਣ ਚਾਰ, ਤੁਹਾਡੇ ਲੱਗਣ 10, ਤੁਹਾਡੇ ਲੱਗਣ 20 ਪੀਪੇ ਘਿਓ ਦੇ, ਉਹ ਲਾਉਣੇ ਪੈਣੇ।
ਲਾਉਣੇ ਹੀ ਪੈਣੇ ਨੇ।
ਤੇ ਵਾਕਿਆ ਜੀ ਉਹਨਾਂ ਲਾਏ। ਉਹਨਾਂ ਨੇ ਉਹ ਚੀਜ਼ ਕੈਚ ਕੀਤੀ, ਤੌੜੇ 'ਚ ਬੰਨ੍ਹੀ, ਉੱਤੋਂ ਰਬੜ ਬੱਧੀ ਟੂਬ ਲੈ ਕੇ।
ਅੱਛਾ ਜੀ।
ਉਹ ਫਿਰ ਚੁਰਸਤੇ 'ਚ ਟੋਇਆ ਪੱਟ ਕੇ ਤੇ ਉੱਥੇ 40 ਦਿਨ ਉੱਥੇ ਨੱਪੀ ਉਹ।
ਅੱਛਾ ਜੀ, ਚੁਰਸਤੇ 'ਚ ਨੱਪੀ।
ਚੁਰਸਤੇ 'ਚ। ਠੀਕ। 40 ਦਿਨਾਂ ਬਾਅਦ ਉੱਥੋਂ ਕੱਢੀ ਤੇ ਕਾਵਾਂ ਵਾਲੇ ਪੱਤਣ ਤੇ ਜਲ ਪ੍ਰਵਾਹ ਕੀਤੀ।
ਠੀਕ।
ਉੱਥੇ ਵੀ ਜੱਗ ਲਾਇਆ ਫਿਰ।
ਉੱਥੇ ਜਾ ਕੇ ਫਿਰ ਜੱਗ
ਫਿਰ ਜੱਗ ਲਾਇਆ। ਹੁਣ ਉਹ ਘਰ ਵਧੀਆ ਹਾਂ।
ਹੱਸਦਾ ਵਸਦਾ। ਤੇ ਇਹ ਹੀ ਆਪਣਾ ਬਾਪੂ ਜੀ ਗੱਲ ਸੁਣਾਈ ਸੀ ਸਾਨੂੰ, ਇੱਕ ਦਿਨ ਅੱਗੇ ਸੁਣਾਈ ਸੀ, ਪਰ ਅਸੀਂ ਉਸ ਦਿਨ ਵੀਡੀਓ ਨਹੀਂ ਬਣਾਈ ਸੀ। ਉਸ ਦਿਨ ਅਸੀਂ ਰਾਤ ਸੁੱਤੇ ਪਏ ਹਾਂ, ਲੰਮੇ ਪਏ ਹਾਂ ਤੇ ਉਦੋਂ ਅਸੀਂ ਸੁਣੀ ਬਾਪੂ ਕੋਲ ਗੱਲ, ਤੇ ਮੈਂ ਕਿਹਾ ਕਿਉਂ ਨਾ ਹੋਵੇ ਆਪਾਂ ਵੀਡੀਓ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰੀਏ। ਤੇ ਇਸੇ ਤਰ੍ਹਾਂ ਹੋਰ ਵੀ ਗੱਲਾਂ ਆਪਾਂ ਸੁਣਾਂਗੇ ਬਾਪੂ ਕੋਲੋਂ, ਉਹ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲੇਗੀ। ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸ਼ੇਅਰ ਜ਼ਰੂਰ ਕਰਿਆ ਜੇ ਅੱਗੇ।
ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।